ਤਾਂ ਸ਼ੰਭੂ ਬੈਰੀਅਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਇਕੱਠੇ ਹੋਏ ਨੇ ਤੇ ਪ੍ਰਸ਼ਾਸਨ ਦੇ ਵੱਲੋਂ ਹੰਝੂ ਗੈਸ ਦੇ ਗੋਲੇ ਵੀ ਸੁੱਟੇ ਜਾ ਰਹੇ ਆ। ਦੱਸ ਦਈਏ ਕਿ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ ਤੇ ਡਰੋਨ ਦੇ ਰਾਹੀਂ ਵੀ ਜਿਹੜਾ ਹੰਝੂ ਗੈਸ ਦੇ ਗੋਲੇ ਸੁੱਟਣ ਦੀ ਪ੍ਰਕਿਰਿਆ ਜਾਰੀ ਆ। ਪਰ ਦੇਖ ਸਕਦੇ ਹੋ ਕਿਸ ਪ੍ਰਕਾਰ ਇੱਥੇ ਜਿਹੜਾ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ ਤੇ ਬੁਲੰਦ ਹੌਸਲਿਆਂ ਦੇ ਨਾਲ delhi ਕੂਚ ਕਰਨ ਦੇ ਲਈ ਦੇਖ ਸਕਦੇ ਹੋ ਡਟੇ ਹੋਏ। ਇੱਕ ਪਾਸੇ ਸੀਆਰਪੀਐਫ ਦੇਖ ਸਕਦੇ ਹੋ ਸਾਹਮਣੇ ਟੁਕੜੀ ਜਿਹੜੀ ਆਰਮੀ ਦੀ ਖੜੀ ਹੈ, ਮੈਂ ਕਹੂੰਗਾ ਕਿ ਦਿਖਾਈ ਜਾਵੇ। ਦੇਖ ਸਕਦੇ ਹੋ ਪਰਲੇ ਪਾਸੇ ਜਿਹੜਾ haryana ਪ੍ਰਸ਼ਾਸਨ ਦੇ ਵੱਲੋਂ ਜਿਹੜਾ ਜਿਸ ਹਿਸਾਬ ਦੇ ਨਾਲ ਸੀਆਰਪੀਐਫ ਤਾਇਨਾਤ ਕੀਤੀ ਗਈ ਆ, ਵੱਡੇ ਵੱਡੇ ਕਿੱਲ ਲਗਾ ਦਿੱਤੇ ਗਏ ਨੇ ਤੇ ਦੂਜੇ ਪਾਸੇ ਹੰਝੂ ਗੈਸ ਦੇ ਗੋਲੇ ਤਾਂ ਕਿ ਕਿਸਾਨ ਜਿਹੜੇ ਆ ਖਿੰਡ ਸਕਣ। ਪਰ ਜਿਹੜਾ ਦੇਖ ਸਕਦੇ ਹੋ ਤੁਸੀਂ ਕਿਸਾਨ ਕਹਿੰਦੇ ਕਿ ਅਸੀਂ ਜਾ ਕੇ ਹਰ ਹਾਲਤ ਦੇ ਵਿੱਚ ਰਹਾਂਗੇ, ਕਿਉਂਕਿ ਪਿਛਲੀ ਵਾਰ ਜਦੋਂ ਹੋਇਆ ਸੀ ਤਾਂ ਉਸ ਸਮੇਂ ਵੀ ਜਿਹੜਾ ਕਾਫੀ ਤਜਰਬਾ ਇਸ ਵਾਰ ਜਿਹੜਾ ਕਿਸਾਨਾਂ ਨੂੰ ਮਿਲਿਆ। ਤਾਂ ਦੇਖ ਸਕਦੇ ਹੋ ਕਿਸ ਪ੍ਰਕਾਰ ਤਿਆਰੀਆਂ ਸਰਕਾਰ ਦੇ ਵੱਲੋਂ ਕੀਤੀਆਂ ਗਈਆਂ। ਪਰ ਦੂਜੇ ਪਾਸੇ ਇੱਥੇ ਬਜ਼ੁਰਗ ਆਏ ਨੇ, ਗੱਲਾਂ ਬਾਤਾਂ ਵੀ ਉਹਨਾਂ ਨਾਲ ਕਰਾਂਗੇ। ਕੀ ਕਹੋਗੇ, ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਇੱਕ ਪਾਸੇ, ਪਰ ਫੇਰ ਵੀ ਜਿਹੜਾ ਲੰਮੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਆ ਰਹੀਆਂ ਨੇ,
ਉਹ ਨਹੀਂ ਹਟਦੇ, ਇਹ ਨਹੀਂ ਹਟਦੇ। ਇਹਨੇ ਜਿਹੜਾ ਜੋਰ ਲਾਣਾ ਲਾਵੇਗਾ, ਉਹ ਹਟਦੇ ਤਾਂ ਲੋਕ ਹੀ ਨਹੀਂ। ਮਰਨੇ ਪਰ ਖੜੇ ਅਸੀਂ, ਜਾਏਗਾ ਰਹੇਂਗੇ, ਸ਼ਹੀਦੀ ਦੇ ਕੇ ਰਹੇਂਗੇ, ਸ਼ਹੀਦੀ ਦੇਣ ਆਏ ਹਾਂ।
ਜਾ ਕੇ ਰਹੋਗੇ? ਤੁਸੀਂ ਬਾਈ ਮੂੰਹ ਬੰਨਿਆ ਹੋਇਆ ਕਿ ਮੈਂ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਉੱਪਰੋਂ।
ਹਾਂਜੀ।
ਪਰ ਦੇਖ ਸਕਦੇ ਹੋ ਤੁਸੀਂ ਲੋਕ ਜਿਹੜੇ ਆ ਪੂਰੇ ਬੁਲੰਦ ਹੌਸਲੇ ਦੇ ਵਿੱਚ ਆ। ਸਾਰਿਆਂ ਦਾ ਕਹਿਣਾ ਕਿ ਅਸੀਂ ਜਾ ਕੇ ਹੀ ਰਹਿਣਾ, ਕਿਉਂਕਿ ਜਿਸ ਹਿਸਾਬ ਦੇ ਨਾਲ ਸਰਕਾਰ ਕੁਝ ਵੀ ਕਰ ਲੇ। ਪਰ ਬਾਈ ਕਿਵੇਂ ਕਹੋਗੇ, ਇੱਕ ਪਾਸੇ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ ਤੇ ਦੂਜੇ ਪਾਸੇ
ਅਸੀਂ ਬਾਈ ਇੱਥੇ ਹੀ ਖੜੇ ਨੇ ਜਦੋਂ ਹੰਝੂ ਗੈਸ ਦੇ ਗੋਲੇ ਛੱਡਣੇ, ਪਰ ਅਸੀਂ ਭੱਜਣ ਵਾਲਿਆਂ ਚੋਂ ਨਹੀਂ ਆ ਵੀਰ। ਅਸੀਂ delhi ਜਾ ਕੇ ਹਟਾਂਗੇ, ਆਪਦੀਆਂ ਮੰਗਾਂ ਅਸੀਂ ਵੀ ਸਾਡੀ ਸਰਕਾਰ ਸਾਡੀ ਮੰਗ ਮੰਨ ਲਵੇ ਤੇ ਠੀਕ ਹੈ ਜੀ। ਅਸੀਂ ਕੋਈ ਦੇਸ਼ ਵਾਸੀ ਹਾਂ, ਵੇਖੋ ਸਾਡੇ ਵਾਸਤੇ ਪਾਕਿਸਤਾਨ ਦਾ border ਬਣਾ ਦਿੱਤਾ ਇਹਨਾਂ ਨੇ।
ਕਿੱਲ ਕੁੱਲ ਲਾਏ ਪਏ ਨੇ, ਪੂਰਾ ਸੀਆਰਪੀਐਫ ਦੇਖ ਸਕਦੇ ਹੋ ਕਿਵੇਂ ਆ।
ਯਾਰ ਪੱਟ ਦੇਣੇ ਨੇ ਯਾਰ ਅਸੀਂ, ਜੇ ਤੇ ਸਰਕਾਰ ਮੰਨ ਲਵੇ ਯਾਰ ਚੰਗੀ ਏ। ਦੇਖੋ ਇਹ ਕੋਈ ਪਾਕਿਸਤਾਨ ਚੱਲੇ, ਅਸੀਂ ਇੰਡੀਆ ਦੇ ਲੋਕ ਆ, ਦੇਸ਼ ਵਾਸੀ ਆ, ਫਿਰ ਇਹ ਮੋਦੀ ਕੀ ਕਰ ਰਿਹਾ ਦੱਸੋ ਜੀ?
haryana ਸਰਕਾਰ ਨੂੰ ਕੀ ਕਹੋਗੇ ਬਾਈ?
haryana ਸਰਕਾਰ ਨੂੰ ਕੀ, ਮੈਂ ਤਾਂ ਸੈਂਟਰ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਇਸ ਤੋਂ ਵੱਡੀ ਤਾਨਾਸ਼ਾਹੀ ਕੋਈ ਨਹੀਂ। ਐਕਸਪਾਇਰ ਗੋਲੇ ਦਾਗੇ ਜਾਂਦੇ ਆ। ਉਂਝ ਤਾਂ ਅਸੀਂ 15 ਅਗਸਤ 26 ਜਨਵਰੀ ਮਨਾਉਂਦੇ ਹਾਂ, ਕਾਹਦੇ ਵਾਸਤੇ ਮਨਾਉਂਦੇ? ਵੀ ਅਸੀਂ ਸੁਤੰਤਰ ਹਾਂ। ਜੇ ਅਸੀਂ ਆਪਣੀ ਮੰਗਾਂ ਹੀ ਨਹੀਂ ਮਨਵਾ ਸਕਦੇ, ਕਾਹਦੇ ਸੁਤੰਤਰ ਹਾਂ ਅਸੀਂ? ਠੀਕ ਹੈ, ਇਹ ਤਾਨਾਸ਼ਾਹੀ ਸਰਕਾਰ ਹੈ। ਜੇ ਇਹਨਾਂ ਦਾ ਮੂੰਹ ਨਹੀਂ ਮੋੜਿਆ ਗਿਆ, ਅੱਗੇ ਇਹਨਾਂ ਨੇ ਹੋਰ ਤਾਨਾਸ਼ਾਹੀ ਕਰਨੀ ਆ। ਅਸੀਂ ਆਪਣੀਆਂ ਫਸਲਾਂ ਬੀਜਦੇ ਹਾਂ, ਅਸੀਂ ਆਪਣਾ ਫਸਲਾਂ ਬੀਜ ਕੇ ਉਹਨਾਂ ਦਾ ਕੀ ਮੁੱਲ ਮਿਲਦਾ? ਕੁਝ ਵੀ ਨਹੀਂ। ਉਹੀ ਫਸਲਾਂ ਰਿਲਾਇੰਸ ਦੇ ਜਾਂ ਹੋਰ ਮੌਲਾਂ ਦੇ ਵਿੱਚ ਜਾ ਕੇ MRP rate ਤੇ ਵਿਕਦੀਆਂ, ਸਾਨੂੰ MSP ਵੀ ਨਹੀਂ ਮੁੱਲ ਮਿਲਦਾ।
ਬਾਬਾ ਜੀ ਮੈਂ ਕਿਹਾ ਹੰਝੂ ਗੈਸ ਦੇ ਗੋਲੇ ਸੁੱਟੇ, ਫਿਰ ਵੀ ਤੁਸੀਂ ਇੱਥੇ ਖੜੇ ਹੋ ਡਟੇ।
ਹਾਂ ਜੀ ਹਾਂ, ਖੜਾਂਗੇ ਅਸੀਂ ਜਦ ਤੱਕ ਸਾਡੇ ਇੱਕ ਹੁੰਦਾ ਨਹੀਂ, ਜਦ ਤੱਕ ਅਸੀਂ ਡਟ ਕੇ ਖੜਾਂਗੇ।
ਕਹਿੰਦੇ ਪਹਿਲਾਂ ਵਾਲਾ ਬੜਾ
ਮਰਨ ਦੀ ਕੋਈ ਪਰਵਾਹ ਨਹੀਂ।
ਪਿਛਲੇ ਵਾਰ ਵਾਲਾ ਬੜਾ ਤਜਰਬਾ ਮਿਲ ਗਿਆ ਹੈ।
ਪਿਛਲੇ ਸਾਲ ਵੀ ਇੱਕ ਸਾਲ ਰਹਿ ਕੇ ਆਇਆ ਮੈਂ delhi.
ਮਰਨਾ ਤਾਂ ਹੈ ਉਹ ਇੱਕ ਘਰਾਂ ਵੀ ਮਰ ਜਾਏਂਗੇ, ਉਰੇ ਮਰ ਜਾਏਂਗੇ, ਉਰੇ ਮਰੇਂਗੇ ਜਾਣ ਗਏ ਲੋਕਾਂ ਨੂੰ ਪਤਾ ਲੱਗ ਜਾ ਵੀ ਹਾਂ ਮਰਿਆ ਬੰਦਾ।
ਬੱਚੇ ਸ਼ਹੀਦ ਹੋਏ, ਇੱਕ ਦੇਸ਼ ਦਾ ਮੁਖੀ ਹੋਏ, ਦੇਸ਼ ਦਾ ਪ੍ਰਧਾਨ ਮੰਤਰੀ ਹੋਏ, ਉਹਨੂੰ ਇਹ ਗੱਲ ਸੋਭਦੀ ਨਹੀਂ। ਇੱਕ ਵਾਰ ਉਹਨਾਂ ਨੇ ਆਪਣੇ ਐਗਰੀਮੈਂਟ ਕਰ ਲਿਆ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਅਸੀਂ ਮੰਨ ਲਈਆਂ, ਉਸ ਤੋਂ ਬਾਅਦ ਮੁਕਰ ਜਾਣਾ, ਮੈਂ ਕਹਿੰਦਾ ਇਸ ਤੋਂ ਵੱਡੀ ਕੋਈ ਵੀ ਨਾਪਾਕ ਜਿਹੜੀ ਕਹਿੰਦੇ ਗੱਲ ਨਹੀਂ ਹੋ ਸਕਦੀ।
ਜਥੇਬੰਦੀਆਂ ਕੀ ਕਹਿ ਰਹੀਆਂ ਫਿਰ ਹੁਣ, ਕਦੋਂ ਦੇਣੀਆਂ ਕਾਲ ਜਾਣ ਲਈ?
ਜਦ ਮਰਜ਼ੀ ਮਿਲੇ ਨਹੀਂ ਜੀ, ਅੱਜੇ ਦੇ ਲੈ ਜਾਏ ਹਮੇ ਤਿਆਰ।
ਪਿੱਛੋਂ ਜਦੋਂ ਹੁਕਮ ਹੋਏਗਾ ਸ਼ਾਂਤਮਈ ਤਰੀਕੇ ਨਾਲ।
ਹੋਰ ਮਾੜੀ ਵੀ ਥੋੜੀ ਜਿਹੀ ਮਹਾਰਾਜ, ਨਹੀਂ ਇਹਨੂੰ ਬੁੜੇ ਨੂੰ ਤਾਂ ਪੁੱਛ ਰਿਹਾ, ਥਮੇ ਵੀ ਕਰੋ ਮਾੜਾ ਮੋਟਾ ਕੰਡਾ ਹੋਰ। ਨਾ ਨਾ, ਹਮੇ ਨਹੀਂ ਹਟਦਾ, ਸਿਰੇ ਜਾ ਕੇ ਹਟेंगे। ਹਾਂ,
ਸਾਥ ਹੈ ਸਾਨੂੰ।
ਦਾ ਬਹੁਤ ਸਪੋਰਟ ਹੈ ਸਾਨੂੰ। ਪਹਿਲਾਂ ਵੀ delhi ਅਸੀਂ ਬੈਠੇ ਰਹੇ, ਮੀਡੀਆ ਦਾ ਸਾਨੂੰ ਇੰਨਾ ਸਪੋਰਟ ਰਿਹਾ। ਹੁਣ ਵੀ ਨੈਟ ਆ ਜਿਹੜਾ 7 ਦਿਨ ਤੋਂ ਬੰਦ ਕੀਤਾ ਗਿਆ, ਉਂਝ ਤਾਂ ਸਾਡਾ
ਫੋਨ ਵੀ ਨਹੀਂ ਲੱਗਦੇ ਹੁਣ ਤਾਂ, ਫੋਨ ਵੀ ਨਹੀਂ ਬੰਦ, ਫੋਨ ਬੰਦ ਹੋ ਗਏ, ਸਾਰਾ ਕੁਝ।
ਸਾਰਾ ਬੰਦ ਹੈ ਜੀ।
ਹਾਂਜੀ, ਹਾਂ।
ਅਰੇ ਉਂਝ ਤਾਂ ਕਹਿੰਦੇ ਡਿਜੀਟਲ ਇੰਡੀਆ।
ਸਰਕਾਰ ਪੁੱਠੇ ਕੰਮ ਸਰਕਾਰ ਆਪ ਕਰਾ ਰਹੀ ਹੈ, ਇਹ ਦੁਨੀਆ ਕਰ ਰਹੀ ਹੈ, ਦੁਨੀਆ ਸਰਕਾਰ ਉਹ ਕਰਾ ਰਹੀ ਹੈ ਜਿਹੜੀ ਉਹ ਉਲਟੀ ਹੋਰ।
ਟਰੈਕਟਰ ਟਰਾਲੀਆਂ ਤਿਆਰ ਨੇ ਪੂਰੇ ਫਿਰ?
ਸਭ ਤਿਆਰ ਹੈ, ਸਭ ਸਮਾਨ ਤਿਆਰ ਹੈ, ਖਾਣੇ ਤੇ ਲੈ ਕੇ ਸਭ ਤਿਆਰ ਹੈ।
ਬਹੁਤ ਬਹੁਤ ਤਿਆਰ ਹੈ ਜੀ, ਬਹੁਤ ਤਿਆਰੀ ਹੈ, ਫੁੱਲ ਹੈ ਤਿਆਰੀ ਹੈ।
ਤਿਆਰ ਆ, ਜਦੋਂ ਆ ਗਿਆ ਹੁਕਮ ਨਾਲ ਦੇ ਪਾ ਦੋਗੇ ਚਾਲੇ?
ਹਾਂਜੀ ਹਾਂ, ਇਹ ਤਾਂ ਸਾਡੇ 10 ਮਿੰਟ
ਫੌਜਾਂ ਤਿਆਰ ਹੈ ਜੀ, ਫੌਜਾਂ ਫਤਿਹ ਕਰਨ ਨੂੰ ਤਿਆਰ ਹੈ, ਸਾਰਾ ਕੁਝ ਨਾਲ ਲੈ ਕੇ ਆਏ ਵੇ ਫੌਜਾਂ।
ਇਹ ਡਰੋਨ ਨਾਲ ਵੀ ਸਿੱਟੀ ਜਾਂਦੇ ਨੇ ਅਥਰੂ ਗੈਸ।
ਉਹ ਜਿਹੜੇ ਸਿੱਟੀ ਜਾਂਦੇ ਆ, ਉਹ ਦੇਖਦੇ ਆ ਸਬਰ ਸਾਡਾ, ਪਰ ਹਾਲੇ ਤੱਕ ਅਸੀਂ ਉਨਾ ਚਿਰ ਪੀਸਫੁਲੀ ਚੱਲਾਂਗੇ ਜਿੰਨਾ ਚਿਰ ਸਾਡੇ ਆਗੂ ਨਹੀਂ ਜਵਾਬ ਦਿੰਦੇ। ਜਦੋਂ ਆਗੂਆਂ ਦਾ ਆ ਗਿਆ, ਇਹ ਸਿਆਣੇ ਬਜ਼ੁਰਗ ਆ ਸਾਡੇ, ਅਸੀਂ ਇਹਨਾਂ ਨੂੰ ਰਾਹ ਪੱਧਰਾ ਕਰਕੇ ਦੇਵਾਂਗੇ, delhi ਤੱਕ ਜਾਣਾ ਇੱਥੇ ਆਪਾਂ।
ਸਟਾਰਟ ਕਰਕੇ ਬੈਠਣ ਬਾਬਾ ਜੀ, 13 ਮਿੰਟਾਂ ਦਾ ਕੰਮ ਹੈ, 13 ਮਿੰਟਾਂ 'ਚ ਰਾਹ ਪੱਧਰਾ ਮਿਲੂਗਾ ਜੀ। ਮੈਂ ਕਿਹਾ ਜੀ ਰਾਹ ਪੱਧਰਾ ਮਿਲੂਗਾ।
ਜਿਹੜੇ ਸੱਤ ਸੱਤ ਲੇਅਰਾਂ ਬਣਾਤੀਆਂ ਪੱਥਰਾਂ ਦੀਆਂ।
ਮੈਂ ਕਿਹਾ ਜੀ 10-10 ਲੇਰਾਂ ਬਣਾ ਦੇਣ।
ਸਾਰੇ ਤਰ੍ਹਾਂ ਦੇ ਸਾਧਨ ਲਿਆਇਓ ਆ ਗੋਲ ਜੀ, ਫਿਕਰ ਕਰਨ ਦੀ ਕੋਈ ਗੱਲ
ਠੀਕ ਹੈ ਜੀ। ਸਾਡੇ ਵਿੱਚ ਉਹ ਖੂਨ ਆ ਫਤਿਹਗੜ੍ਹ ਸਾਹਿਬ ਵਾਲਾ, ਬਾਬਾ ਅਜੀਤ ਸਿੰਘ ਦਾ, ਬਾਬਾ ਜੋਰਾਵਰ ਸਿੰਘ ਦਾ, ਬਾਬਾ ਫਤਿਹ ਸਿੰਘ ਦਾ। ਉਸ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਹੈ।
ਖੇਲ ਨਹੀਂ ਹੈਗਾ, 10 ਮਿੰਟਾਂ ਦੇ ਵਿੱਚ ਖਲਾਰੇ ਪਾ
ਮਿੰਟ ਚ
13 ਮਿੰਟ ਦਵਾਂਗੇ, 13 ਮਿੰਟ ਬਾਬੇ ਦੀਆਂ 13 ਹੀ 13 ਕਰਦੇ ਜਾਵਾਂਗੇ ਜੀ। ਜਿਹੜੀ ਆਮ ਪਬਲਿਕ
ਰਹਿਣਾ ਪੰਜਾਬ ਤੇ ਜਾਂ ਸ਼ਾਂਤੀਪੂਰਵਕ?
ਬਿਲਕੁਲ।
ਜਿਹੜੀ ਆਮ ਪਬਲਿਕ ਪਰੇਸ਼ਾਨ ਹੈ, ਉਹਨਾਂ ਨੇ ਵੀ ਰਾਹ ਵਿਹਲਾ ਕਰਾ ਕੇ ਜਾਵਾਂਗੇ ਜੀ।
ਕੱਲ੍ਹ ਨੂੰ ਕਈ ਵਾਰ ਹੋ ਜਾਂਦਾ ਸਰਕਾਰਾਂ ਫਿਰ ਪੁੱਠਾ ਏਜੰਡਾ ਚਲਾਉਣ ਲੱਗ ਜਾਂਦੀਆਂ।
ਉਹ ਵੀ ਆਪਣੇ ਭਰਾ ਨੇ, haryana ਆਪਣਾ ਭਰਾ ਵਾ ਛੋਟਾ, ਪਰ ਉਹਨਾਂ ਦੀ ਮਜਬੂਰੀ ਹੈ, ਸਾਡੀ ਵੀ ਮਜਬੂਰੀ ਹੈ।
ਉਹ ਵੀ ਆਪਣੇ
ਸਾਡੇ ਖੇਤਾਂ ਤੇ ਅੱਖ ਰੱਖੂਗੇ ਤਾਂ ਉਹ ਫਿਰ ਠੀਕ ਨਹੀਂ।
ਦੇਖ ਸਕਦੇ ਹੋ ਲੋਕਾਂ ਦੇ ਵਿੱਚ ਪੂਰਾ ਜੋਸ਼ ਹੈ, ਕਿਸ ਵਿੱਚ ਪੂਰਾ, ਕਿਉਂਕਿ ਪਿਛਲੀ ਵਾਰ ਜਦੋਂ ਹੋਇਆ ਸੀ ਤਾਂ ਉਸ ਸਮੇਂ ਵੀ ਜਿਹੜਾ ਕਾਫੀ ਤਜਰਬੇ ਦੂਸਰਿਆਂ ਦੇ ਨਾਲ delhi ਕੂਚ ਕਰਨ ਦੇ ਲਈ ਦੇਖ ਸਕਦੇ ਹੋ ਡਟੇ ਹੋਏ। ਇੱਕ ਪਾਸੇ ਸੀਆਰਪੀਐਫ ਦੇਖ ਸਕਦੇ ਹੋ ਸਾਹਮਣੇ ਟੁਕੜੀ ਜਿਹੜੀ ਆਰਮੀ ਦੀ ਖੜੀ ਹੈ, ਦਿਖਾ ਦੇਖ ਸਕਦੇ ਹੋ ਕਿ ਗੋਲੇ ਵੀ ਸੁੱਟੇ ਜਾ ਰਹੇ ਆ। ਦੱਸ ਦਈਏ ਕਿ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ ਤੇ ਡਰੋਨ ਦੇ ਰਾਹੀਂ ਵੀ ਜਿਹੜਾ ਹੰਝੂ ਗੈਸ ਦੇ ਗੋਲੇ ਸੁੱਟਣ ਦੀ ਪ੍ਰਕਿਰਿਆ ਜਾਰੀ ਆ। ਪਰ ਦੇਖ ਸਕਦੇ ਹੋ ਕਿਸ ਪ੍ਰਕਾਰ ਇੱਥੇ ਜਿਹੜਾ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ ਤੇ ਬੁਲੰਦ ਹੌਸਲਿਆਂ ਦੇ ਨਾਲ delhi ਕੂਚ ਕਰਨ ਦੇ ਲਈ ਦੇਖ ਸਕਦੇ ਹੋ ਡਟੇ ਹੋਏ। ਇੱਕ ਪਾਸੇ ਸੀਆਰਪੀਐਫ ਦੇਖ ਸਕਦੇ ਹੋ ਸਾਹਮਣੇ ਟੁਕੜੀ ਜਿਹੜੀ ਆਰਮੀ ਦੀ ਖੜੀ ਹੈ, ਮੈਂ ਕਹੂੰਗਾ ਕਿ ਦਿਖਾਈ ਜਾਵੇ। ਦੇਖ ਸਕਦੇ ਹੋ ਪਰਲੇ ਪਾਸੇ ਜਿਹੜਾ haryana ਪ੍ਰਸ਼ਾਸਨ ਦੇ ਵੱਲੋਂ ਜਿਹੜਾ ਜਿਸ ਹਿਸਾਬ ਦੇ ਨਾਲ CRPF ਤਾਇਨਾਤ ਕੀਤੀ ਗਈ ਆ, ਵੱਡੇ ਵੱਡੇ ਕਿੱਲ ਲਗਾ ਦਿੱਤੇ ਗਏ ਨੇ ਤੇ ਦੂਜੇ ਪਾਸੇ ਹੰਝੂ ਗੈਸ ਦੇ ਗੋਲੇ ਤਾਂ ਕਿ ਕਿਸਾਨ ਜਿਹੜੇ ਆ ਖਿੰਡ ਸਕਣ। ਪਰ ਜਿਹੜਾ ਦੇਖ ਸਕਦੇ ਹੋ ਤੁਸੀਂ, ਕਿਸਾਨ ਕਹਿੰਦੇ ਕਿ ਅਸੀਂ ਜਾ ਕੇ ਹਰ ਹਾਲਤ ਦੇ ਵਿੱਚ ਰਹਾਂਗੇ, ਕਿਉਂਕਿ ਪਿਛਲੀ ਵਾਰ ਜਦੋਂ ਹੋਇਆ ਸੀ ਤਾਂ ਉਸ ਸਮੇਂ ਵੀ ਜਿਹੜਾ ਕਾਫੀ ਤਜਰਬਾ ਇਸ ਵਾਰ ਜਿਹੜਾ ਕਿਸਾਨਾਂ ਨੂੰ ਮਿਲਿਆ। ਤਾਂ ਦੇਖ ਸਕਦੇ ਹੋ ਕਿਸ ਪ੍ਰਕਾਰ ਤਿਆਰੀਆਂ ਸਰਕਾਰ ਦੇ ਵੱਲੋਂ ਕੀਤੀਆਂ ਗਈਆਂ। ਪਰ ਦੂਜੇ ਪਾਸੇ ਇੱਥੇ ਬਜ਼ੁਰਗ ਆਏ ਨੇ, ਗੱਲਾਂ ਬਾਤਾਂ ਵੀ ਉਹਨਾਂ ਨਾਲ ਕਰਾਂਗੇ। ਕੀ ਕਹੋਗੇ, ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਇੱਕ ਪਾਸੇ, ਪਰ ਫੇਰ ਵੀ ਜਿਹੜਾ ਲੰਮੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਆ ਰਹੀਆਂ ਨੇ।
ਉਹ ਨਹੀਂ ਹਟਦੇ, ਇਹ ਨਹੀਂ ਹਟਦੇ। ਇਹਨੇ ਜਿਹੜਾ ਜ਼ੋਰ ਲਾਣਾ ਲਾਵੇਗਾ, ਉਹ ਹਟਦੇ ਲੋਕ ਹੀ ਨਹੀਂ। ਮਰਨੇ ਪਰ ਖੜੇ ਅਸੀਂ।
ਜਾ ਕੇ ਰਹੋਗੇ?
ਜਾਏਗਾ ਰਹੇਂਗੇ, ਸ਼ਹੀਦੀ ਦੇ ਕੇ ਰਹੇਂਗੇ, ਸ਼ਹੀਦੀ ਦੇਣ ਆਏ।
ਤੁਸੀਂ ਬਾਈ ਮੂੰਹ ਬੰਨਿਆ ਹੋਇਆ ਕਿ ਮੈਂ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਉੱਪਰੋਂ?
ਹਾਂਜੀ।
ਪਰ ਦੇਖ ਸਕਦੇ ਹੋ ਤੁਸੀਂ ਲੋਕ ਜਿਹੜੇ ਆ ਪੂਰੇ ਬੁਲੰਦ ਹੌਸਲੇ ਦੇ ਵਿੱਚ ਆ, ਸਾਰਿਆਂ ਦਾ ਕਹਿਣਾ ਕਿ ਅਸੀਂ ਜਾ ਕੇ ਰਹਿਣਾ, ਕਿਉਂਕਿ ਜਿਸ ਹਿਸਾਬ ਦੇ ਨਾਲ ਸਰਕਾਰ ਕੁਝ ਵੀ ਕਰ ਲੇ। ਪਰ ਬਾਈ ਕਿਵੇਂ ਕਹੋਗੇ, ਇੱਕ ਪਾਸੇ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ ਤੇ ਦੂਜੇ ਪਾਸੇ?
ਅਸੀਂ ਬਾਈ ਇੱਥੇ ਖੜੇ ਨੇ ਜਦੋਂ ਹੰਝੂ ਗੈਸ ਦੇ ਗੋਲੇ ਛੱਡਣੇ, ਪਰ ਅਸੀਂ ਭੱਜਣ ਵਾਲਿਆਂ ਚੋਂ ਨਹੀਂ ਆ ਵੀਰ। ਅਸੀਂ delhi ਜਾ ਕੇ ਹਟਾਂਗੇ, ਆਪਦੀਆਂ ਮੰਗਾਂ ਅਸੀਂ ਵੀ ਸਾਡੀ ਸਰਕਾਰ ਸਾਡੀ ਮੰਗ ਮੰਨ ਲਵੇ ਤੇ ਠੀਕ ਹੈ ਜੀ। ਅਸੀਂ ਕੋਈ ਦੇਸ਼ ਵਾਸੀ ਹਾਂ, ਵੇਖੋ ਸਾਡੇ ਵਾਸਤੇ ਪਾਕਿਸਤਾਨ ਦਾ border ਬਣਾਤਾ ਇਹਨਾਂ ਨੇ।
ਕਿੱਲ ਕੁੱਲ ਲਾਏ ਪਏ ਨੇ, ਪੂਰਾ CRPF ਦੇਖ ਸਕਦੇ ਹੋ ਕਿਵੇਂ ਆ।
ਯਾਰ ਪੱਟ ਦੇਣੇ ਨੇ ਯਾਰ ਅਸੀਂ, ਜੇ ਤੇ ਸਰਕਾਰ ਮੰਨ ਲਵੇ ਯਾਰ ਚੰਗੀ ਏ। ਦੇਖੋ ਕਹਿ ਪਾਕਿਸਤਾਨ ਚੱਲੇ ਅਸੀਂ, ਇੰਡੀਆ ਦੇ ਲੋਕ ਆ, ਦੇਸ਼ ਵਾਸੀ ਆ, ਫਿਰ ਇਹ ਮੋਦੀ ਕੀ ਕਰ ਰਿਹਾ ਦੱਸੋ ਜੀ?
haryana ਸਰਕਾਰ ਨੂੰ ਕੀ ਕਹੋਗੇ ਬਾਈ?
haryana ਸਰਕਾਰ ਨੂੰ ਕੀ, ਮੈਂ ਤਾਂ ਸੈਂਟਰ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਇਸ ਤੋਂ ਵੱਡੀ ਤਾਨਾਸ਼ਾਹੀ ਕੋਈ ਨਹੀਂ। ਐਕਸਪਾਇਰ ਗੋਲੇ ਦਾਗੇ ਜਾਂਦੇ ਆ। ਉਂਝ ਤਾਂ ਅਸੀਂ 15 ਅਗਸਤ 26 ਜਨਵਰੀ ਮਨਾਉਂਦੇ ਹਾਂ, ਕਾਹਦੇ ਵਾਸਤੇ ਮਨਾਉਂਦੇ? ਵੀ ਅਸੀਂ ਸੁਤੰਤਰ ਹਾਂ। ਜੇ ਅਸੀਂ ਆਪਣੀ ਮੰਗਾਂ ਹੀ ਨਹੀਂ ਮਨਵਾ ਸਕਦੇ, ਕਾਹਦੇ ਸੁਤੰਤਰ ਹਾਂ ਅਸੀਂ? ਠੀਕ ਹੈ, ਇਹ ਤਾਨਾਸ਼ਾਹੀ ਸਰਕਾਰ ਹੈ। ਜੇ ਇਹਨਾਂ ਦਾ ਮੂੰਹ ਨਹੀਂ ਮੋੜਿਆ ਗਿਆ, ਅੱਗੇ ਇਹਨਾਂ ਨੇ ਹੋਰ ਤਾਨਾਸ਼ਾਹੀ ਕਰਨੀ ਹੈ। ਅਸੀਂ ਆਪਣੀਆਂ ਫਸਲਾਂ ਬੀਜਦੇ ਹਾਂ, ਅਸੀਂ ਆਪਣਾ ਫਸਲਾਂ ਬੀਜ ਕੇ ਉਹਨਾਂ ਦਾ ਕੀ ਮੁੱਲ ਮਿਲਦਾ? ਕੁਝ ਵੀ ਨਹੀਂ। ਉਹੀ ਫਸਲਾਂ ਰਿਲਾਇੰਸ ਦੇ ਜਾਂ ਹੋਰ ਮੌਲਾਂ ਦੇ ਵਿੱਚ ਜਾ ਕੇ MRP rate ਤੇ ਵਿਕਦੀਆਂ, ਸਾਨੂੰ MSP ਵੀ ਨਹੀਂ ਮੁੱਲ ਮਿਲਦਾ।
ਬਾਬਾ ਜੀ ਮੈਂ ਕਿਹਾ ਹੰਝੂ ਗੈਸ ਦੇ ਗੋਲੇ ਸੁੱਟੇ, ਫਿਰ ਵੀ ਤੁਸੀਂ ਇੱਥੇ ਖੜੇ ਹੋ ਡਟੇ।
ਹਾਂ ਜੀ ਹਾਂ, ਖੜਾਂਗੇ ਅਸੀਂ ਜਦ ਤੱਕ ਸਾਡੇ ਇੱਕ ਹੁੰਦਾ ਨਹੀਂ, ਜਦ ਤੱਕ ਅਸੀਂ ਡਟ ਕੇ ਖੜਾਂਗੇ।
ਕਹਿੰਦੇ ਪਹਿਲਾਂ ਵਾਲਾ ਬੜਾ
ਮਰਨ ਦੀ ਕੋਈ ਪਰਵਾਹ ਨਹੀਂ।
ਪਿਛਲੇ ਵਾਰ ਵਾਲਾ ਬੜਾ ਤਜਰਬਾ ਮਿਲ ਗਿਆ ਹੈ।
ਪਿਛਲੇ ਸਾਲ ਵੀ ਇੱਕ ਸਾਲ ਰਹਿ ਕੇ ਆਇਆ ਮੈਂ delhi.
ਮਰਨਾ ਤਾਂ ਹੈ ਉਹ ਇੱਕ ਘਰਾਂ ਵੀ ਮਰ ਜਾਏਂਗੇ, ਉਰੇ ਮਰ ਜਾਏਂਗੇ, ਉਰੇ ਮਰੇਂਗੇ ਜਾਣ ਗਏ ਲੋਕਾਂ ਨੂੰ ਪਤਾ ਲੱਗ ਜਾ ਵੀ ਹਾਂ ਮਰਿਆ ਬੰਦਾ।
ਬੱਚੇ ਸ਼ਹੀਦ ਹੋਏ, ਇੱਕ ਦੇਸ਼ ਦਾ ਮੁਖੀ ਹੋਏ, ਦੇਸ਼ ਦਾ ਪ੍ਰਧਾਨ ਮੰਤਰੀ ਹੋਏ, ਉਹਨੂੰ ਇਹ ਗੱਲ ਸੋਭਦੀ ਨਹੀਂ। ਇੱਕ ਵਾਰ ਉਹਨਾਂ ਨੇ ਆਪਣੇ ਐਗਰੀਮੈਂਟ ਕਰ ਲਿਆ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਅਸੀਂ ਮੰਨ ਲਈਆਂ, ਉਸ ਤੋਂ ਬਾਅਦ ਮੁਕਰ ਜਾਣਾ, ਮੈਂ ਕਹਿੰਦਾ ਇਸ ਤੋਂ ਵੱਡੀ ਕੋਈ ਵੀ ਨਾਪਾਕ ਜਿਹੜੀ ਕਹਿੰਦੇ ਗੱਲ ਨਹੀਂ ਹੋ ਸਕਦੀ।
ਜਥੇਬੰਦੀਆਂ ਕੀ ਕਹਿ ਰਹੀਆਂ ਫਿਰ ਹੁਣ, ਕਦੋਂ ਦੇਣੀਆਂ ਕਾਲ ਜਾਣ ਲਈ?
ਜਦ ਮਰਜ਼ੀ ਮਿਲੇ ਨਹੀਂ ਜੀ, ਅੱਜੇ ਦੇ ਲੈ ਜਾਏ ਹਮੇ ਤਿਆਰ।
ਪਿੱਛੋਂ ਜਦੋਂ ਹੁਕਮ ਹੋਏਗਾ ਸ਼ਾਂਤਮਈ ਤਰੀਕੇ ਨਾਲ।
ਹੋਰ ਮਾਰੀ ਵੀ ਥੋੜੀ ਜਿਹੀ ਮਹਾਰਾਜ, ਨਹੀਂ ਇਹਨੂੰ ਬੁੜੇ ਨੂੰ ਤਾਂ ਪੁੱਛ ਰਹੇ ਥਮੇ ਵੀ ਕਰੋ ਮਾੜਾ ਮੋਟਾ ਕੰਡਾ ਹੋਰ। ਨਾ ਨਾ, ਹਮੇ ਨਹੀਂ ਹਟਦਾ, ਸਿਰੇ ਜਾ ਕੇ ਹਟेंगे। ਹਾਂ।
ਮੀਡੀਆ ਦਾ ਬਹੁਤ ਸਪੋਰਟ ਹੈ ਸਾਨੂੰ। ਪਹਿਲਾਂ ਵੀ delhi ਅਸੀਂ ਬੈਠੇ ਰਹੇ, ਮੀਡੀਆ ਦਾ ਸਾਨੂੰ ਇੰਨਾ ਸਪੋਰਟ ਰਿਹਾ। ਹੁਣ ਵੀ ਨੈਟ ਆ ਜਿਹੜਾ 7 ਦਿਨ ਤੋਂ ਬੰਦ ਕੀਤਾ ਜਾਇਆ, ਉਂਝ ਤਾਂ ਸਾਡਾ
ਫੋਨ ਵੀ ਨਹੀਂ ਲੱਗਦੇ ਹੁਣ ਤਾਂ, ਫੋਨ ਵੀ ਨਹੀਂ ਬੰਦ, ਫੋਨ ਬੰਦ ਹੋ ਗਏ, ਸਾਰਾ ਕੁਝ।
ਸਾਰਾ ਕੁਛ ਬੰਦ ਹੈ ਜੀ। ਅਰੇ ਉਂਝ ਤਾਂ ਕਹਿੰਦੇ ਡਿਜੀਟਲ ਇੰਡੀਆ।
ਸਰਕਾਰ ਪੁੱਠੇ ਕੰਮ ਸਰਕਾਰ ਆਪ ਕਰਾ ਰਹੀ ਹੈ, ਇਹ ਦੁਨੀਆ ਕਰ ਰਹੀ ਹੈ, ਦੁਨੀਆ ਸਰਕਾਰ ਉਹ ਕਰਾ ਰਹੀ ਹੈ। ਜਿਹੜੀ ਉਹ ਉਲਟੀ ਹੋਰ।
ਟਰੈਕਟਰ ਟਰਾਲੀਆਂ ਤਿਆਰ ਨੇ ਪੂਰੇ ਫਿਰ?
ਸਭ ਤਿਆਰ ਹੈ, ਸਭ ਸਮਾਨ ਤਿਆਰ ਹੈ, ਖਾਣੇ ਤੇ ਲੈ ਕੇ ਸਭ ਤਿਆਰ ਹੈ।
ਬਹੁਤ ਬਹੁਤ ਤਿਆਰ ਹੈ ਜੀ, ਬਹੁਤ ਤਿਆਰੀ, ਫੁੱਲ ਹੈ ਤਿਆਰੀ ਹੈ
ਤਿਆਰ ਆ, ਜਦੋਂ ਆ ਗਿਆ ਹੁਕਮ ਨਾਲ ਦੇ ਪਾ ਦੋਗੇ ਚਾਲੇ?
ਹਾਂਜੀ ਹਾਂ, ਇਹ ਤਾਂ ਸਾਡੇ 10 ਮਿੰਟ।
ਫੌਜਾਂ ਤਿਆਰ ਹੈ ਜੀ, ਫੌਜਾਂ ਫਤਿਹ ਕਰਨ ਨੂੰ ਤਿਆਰ ਹੈ, ਸਾਰਾ ਕੁਝ ਨਾਲ ਲੈ ਕੇ ਆਏ ਵੇ ਫੌਜਾਂ।
ਇਹ ਡਰੋਨ ਨਾਲ ਵੀ ਸਿੱਟੀ ਜਾਂਦੇ ਨੇ ਅਥਰੂ ਗੈਸ।
ਉਹ ਜਿਹੜੇ ਸਿੱਟੀ ਜਾਂਦੇ ਆ, ਉਹ ਦੇਖਦੇ ਆ ਸਬਰ ਸਾਡਾ, ਪਰ ਹਾਲੇ ਤੱਕ ਅਸੀਂ ਉਨਾ ਚਿਰ ਪੀਸਫੁਲੀ ਚੱਲਾਂਗੇ ਜਿੰਨਾ ਚਿਰ ਸਾਡੇ ਆਗੂ ਨਹੀਂ ਜਵਾਬ ਦਿੰਦੇ। ਜਦੋਂ ਆਗੂਆਂ ਦਾ ਆ ਗਿਆ, ਇਹ ਸਿਆਣੇ ਬਜ਼ੁਰਗ ਆ ਸਾਡੇ, ਅਸੀਂ ਇਹਨਾਂ ਨੂੰ ਰਾਹ ਪੱਧਰਾ ਕਰਕੇ ਦੇਵਾਂਗੇ, delhi ਤੱਕ ਜਾਣਾ ਇੱਥੇ ਆਪਾਂ।
ਸਟਾਰਟ ਕਰਕੇ ਬੈਠਣ ਬਾਬਾ ਜੀ, 13 ਮਿੰਟਾਂ ਦਾ ਕੰਮ ਹੈ, 13 ਮਿੰਟਾਂ 'ਚ ਰਾਹ ਪੱਧਰਾ ਮਿਲੂਗਾ ਜੀ। ਮੈਂ ਕਹਿੰਦਾ ਜੀ ਰਾਹ ਪੱਧਰਾ ਮਿਲੂਗਾ।
ਸੱਤ ਸੱਤ ਲੇਅਰਾਂ ਬਣਾਤੀਆਂ ਪੱਥਰਾਂ ਦੀਆਂ।
ਮੈਂ ਕਿਹਾ ਜੀ 10-10 ਲੇਰਾਂ ਬਣਾ ਦੇਣ।
ਸਾਰੇ ਤਰ੍ਹਾਂ ਦੇ ਸਾਧਨ ਲਿਆਇਓ ਆ ਕੋਲ ਜੀ, ਫਿਕਰ ਕਰਨ ਦੀ ਕੋਈ ਗੱਲ।
ਠੀਕ ਹੈ ਜੀ। ਸਾਡੇ ਵਿੱਚ ਉਹ ਖੂਨ ਆ ਫਤਿਹਗੜ੍ਹ ਸਾਹਿਬ ਵਾਲਾ, ਬਾਬਾ ਅਜੀਤ ਸਿੰਘ ਦਾ, ਬਾਬਾ ਜੋਰਾਵਰ ਸਿੰਘ ਦਾ, ਬਾਬਾ ਫਤਿਹ ਸਿੰਘ ਦਾ। ਉਸ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਹੈ।
ਖੇਲ ਨਹੀਂ ਹੈਗਾ, 10 ਮਿੰਟ ਚ ਦੇ ਵਿੱਚ ਖਲਾਰੇ ਪਾ
13 ਮਿੰਟ ਦਵਾਂਗੇ, 13 ਮਿੰਟ ਬਾਬੇ ਦੀਆਂ 13 ਹੀ 13 ਕਰਦੇ ਜਾਵਾਂਗੇ ਜੀ। ਜਿਹੜੀ ਆਮ ਪਬਲਿਕ
ਰਹਿਣਾ ਪੰਜਾਬ ਤੇ ਜਾਂ ਸ਼ਾਂਤੀਪੂਰਨ।
ਬਿਲਕੁਲ।
ਜਿਹੜੀ ਆਮ ਪਬਲਿਕ ਪਰੇਸ਼ਾਨ ਹੈ, ਉਹਨਾਂ ਨੇ ਵੀ ਰਾਹ ਵਿਹਲਾ ਕਰਾ ਕੇ ਜਾਵਾਂਗੇ ਜੀ।
ਕੱਲ੍ਹ ਨੂੰ ਕਈ ਵਾਰ ਹੋ ਜਾਂਦਾ ਸਰਕਾਰਾਂ ਫਿਰ ਪੁੱਠਾ ਏਜੰਡਾ ਚਲਾਉਣ ਲੱਗ ਜਾਂਦੀਆਂ।
ਉਹ ਵੀ ਆਪਣੇ ਭਰਾ ਨੇ, haryana ਆਪਣਾ ਭਰਾ ਵਾ ਛੋਟਾ, ਪਰ ਉਹਨਾਂ ਦੀ ਮਜਬੂਰੀ ਹੈ, ਸਾਡੀ ਵੀ ਮਜਬੂਰੀ ਹੈ।
ਉਹ ਵੀ ਆਪਣੇ
ਸਾਡੇ ਖੇਤਾਂ ਤੇ ਅੱਖ ਰੱਖੂਗੇ ਤਾਂ ਉਹ ਫਿਰ ਠੀਕ ਨਹੀਂ।
ਦੇਖ ਸਕਦੇ ਹੋ ਲੋਕਾਂ ਦੇ ਵਿੱਚ ਪੂਰਾ ਜੋਸ਼ ਹੈ। ਕਿਸਾਨ ਕਹਿੰਦੇ ਅਸੀਂ ਤਾਂ ਜਾ ਕੇ ਰਹਾਂਗੇ, ਦਬਦੇ ਨਹੀਂ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਕਹਿੰਦੇ 13 ਮਿੰਟ ਦੇ ਦਿਓ ਸਾਨੂੰ ਤੇ 13 ਮਿੰਟਾਂ ਦੇ ਵਿੱਚ ਜਿਹੜਾ ਬੈਰੀਕੇਡ ਭੰਨ ਕੇ ਅਸੀਂ ਰਾਹ ਪੱਧਰਾ ਕਰਕੇ ਆਪਣੇ ਬਜ਼ੁਰਗਾਂ ਨੂੰ ਦੇ ਦਾਂਗੇ ਤੇ ਇਦੋਂ ਬਾਅਦ ਕਹਾਂਗੇ ਕਿ ਹੁਣ delhi ਲੰਘਿਓ। ਕੈਮਰਾ ਪਰਸਨ ਜਸ਼ਨ ਦੇ ਨਾਲ ਮੈਂ ਮਨਦੀਪ ਜੋਤ, ਸ਼ੰਭੂ ਬੈਰੀਅਰ। ਦੱਸ ਦਈਏ ਕਿ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ ਤੇ ਡਰੋਨ ਦੇ ਰਾਹੀਂ ਵੀ ਜਿਹੜਾ ਹੰਝੂ ਗੈਸ ਦੇ ਗੋਲੇ ਸੁੱਟਣ ਦੀ ਪ੍ਰਕਿਰਿਆ ਜਾਰੀ ਆ। ਪਰ ਦੇਖ ਸਕਦੇ ਹੋ ਕਿਸ ਪ੍ਰਕਾਰ ਇੱਥੇ ਜਿਹੜਾ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ ਤੇ ਬੁਲੰਦ ਹੌਸਲਿਆਂ ਦੇ ਨਾਲ delhi ਕੂਚ ਕਰਨ ਦੇ ਲਈ ਦੇਖ ਸਕਦੇ ਹੋ ਡਟੇ ਹੋਏ। ਇੱਕ ਪਾਸੇ ਸੀਆਰਪੀਐਫ ਦੇਖ ਸਕਦੇ ਹੋ ਸਾਹਮਣੇ ਟੁਕੜੀ ਜਿਹੜੀ ਆਰਮੀ ਦੀ ਖੜੀ ਹੈ, ਮੈਂ ਕਹੂੰਗਾ ਕਿ ਦਿਖਾਈ ਜਾਵੇ। ਦੇਖ ਸਕਦੇ ਹੋ ਪਰਲੇ ਪਾਸੇ ਜਿਹੜਾ haryana ਪ੍ਰਸ਼ਾਸਨ ਦੇ ਵੱਲੋਂ ਜਿਹੜਾ ਜਿਸ ਹਿਸਾਬ ਦੇ ਨਾਲ ਸੀਆਰਪੀਐਫ ਤਾਇਨਾਤ ਕੀਤੀ ਗਈ ਆ, ਵੱਡੇ ਵੱਡੇ ਕਿੱਲ ਲਗਾ ਦਿੱਤੇ ਗਏ ਨੇ ਤੇ ਦੂਜੇ ਪਾਸੇ ਹੰਝੂ ਗੈਸ ਦੇ ਗੋਲੇ ਤਾਂ ਕਿ ਕਿਸਾਨ ਜਿਹੜੇ ਆ ਖਿੰਡ ਸਕਣ। ਪਰ ਜਿਹੜਾ ਦੇਖ ਸਕਦੇ ਹੋ ਤੁਸੀਂ ਕਿਸਾਨ ਕਹਿੰਦੇ ਕਿ ਅਸੀਂ ਜਾ ਕੇ ਹਰ ਹਾਲਤ ਦੇ ਵਿੱਚ ਰਹਾਂਗੇ, ਕਿਉਂਕਿ ਪਿਛਲੀ ਵਾਰ ਜਦੋਂ ਹੋਇਆ ਸੀ ਤਾਂ ਉਸ ਸਮੇਂ ਵੀ ਜਿਹੜਾ ਕਾਫੀ ਤਜਰਬਾ ਇਸ ਵਾਰ ਜਿਹੜਾ ਕਿਸਾਨਾਂ ਨੂੰ ਮਿਲਿਆ। ਤਾਂ ਦੇਖ ਸਕਦੇ ਹੋ ਕਿਸ ਪ੍ਰਕਾਰ ਤਿਆਰੀਆਂ ਸਰਕਾਰ ਦੇ ਵੱਲੋਂ ਕੀਤੀਆਂ ਗਈਆਂ। ਪਰ ਦੂਜੇ ਪਾਸੇ ਇੱਥੇ ਬਜ਼ੁਰਗ ਆਏ ਨੇ, ਗੱਲਾਂ ਬਾਤਾਂ ਵੀ ਉਹਨਾਂ ਨਾਲ ਕਰਾਂਗੇ। ਕੀ ਕਹੋਗੇ, ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਇੱਕ ਪਾਸੇ, ਪਰ ਫੇਰ ਵੀ ਜਿਹੜਾ ਲੰਮੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਆ ਰਹੀਆਂ ਨੇ?
ਉਹ ਨਹੀਂ ਹਟਦੇ, ਇਹ ਨਹੀਂ ਹਟਦੇ। ਇਹਨੇ ਜਿਹੜਾ ਜ਼ੋਰ ਲਾਣਾ ਲਾਵੇਗਾ, ਉਹ ਹਟਦੇ ਲੋਕ ਹੀ ਨਹੀਂ। ਮਰਨੇ ਪਰ ਖੜੇ ਅਸੀਂ।
ਜਾ ਕੇ ਰਹੋਗੇ?
ਜਾਏਗਾ ਰਹੇਂਗੇ, ਸ਼ਹੀਦੀ ਦੇ ਕੇ ਰਹੇਂਗੇ, ਸ਼ਹੀਦੀ ਦੇਣ ਆਏ ਹਾਂ।
ਤੁਸੀਂ ਬਈ ਮੂੰਹ ਬੰਨਿਆ ਹੋਇਆ ਕਿ ਹੰਝੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਉੱਪਰੋਂ?
ਹਾਂਜੀ।
ਪਰ ਦੇਖ ਸਕਦੇ ਹੋ ਤੁਸੀਂ ਲੋਕ ਜਿਹੜੇ ਆ ਪੂਰੇ ਬੁਲੰਦ ਹੌਸਲੇ ਦੇ ਵਿੱਚ ਆ, ਸਾਰਿਆਂ ਦਾ ਕਹਿਣਾ ਕਿ ਅਸੀਂ ਜਾ ਕੇ ਹੀ ਰਹਿਣਾ, ਕਿਉਂਕਿ ਜਿਸ ਹਿਸਾਬ ਦੇ ਨਾਲ ਸਰਕਾਰ ਕੁਝ ਵੀ ਕਰ ਲੇ। ਪਰ ਬਾਈ ਕਿਵੇਂ ਕਹੋਗੇ, ਇੱਕ ਪਾਸੇ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ ਤੇ ਦੂਜੇ ਪਾਸੇ
ਅਸੀਂ ਬਾਈ ਇੱਥੇ ਖੜੇ ਨੇ ਜਦੋਂ ਹੰਝੂ ਗੈਸ ਦੇ ਗੋਲੇ ਛੱਡਣੇ, ਪਰ ਅਸੀਂ ਭੱਜਣ ਵਾਲਿਆਂ ਚੋਂ ਨਹੀਂ ਆ ਵੀਰ। ਅਸੀਂ delhi ਜਾ ਕੇ ਹਟਾਂਗੇ, ਆਪਦੀਆਂ ਮੰਗਾਂ ਅਸੀਂ ਵੀ ਸਾਡੀ ਸਰਕਾਰ ਸਾਡੀ ਮੰਗ ਮੰਨ ਲਵੇ ਤੇ ਠੀਕ ਹੈ ਜੀ। ਅਸੀਂ ਕੋਈ ਦੇਸ਼ ਵਾਸੀ ਹਾਂ, ਵੇਖੋ ਸਾਡੇ ਵਾਸਤੇ ਪਾਕਿਸਤਾਨ ਦਾ border ਬਣਾ ਦਿੱਤਾ ਇਹਨਾਂ ਨੇ।
ਕਿੱਲ ਕੁੱਲ ਲਾਏ ਪਏ ਨੇ, ਪੂਰਾ ਸੀਆਰਪੀਐਫ ਦੇਖ ਸਕਦੇ ਹੋ ਕਿਵੇਂ ਆ।
ਯਾਰ ਪੱਟ ਦੇਣੇ ਨੇ ਯਾਰ ਅਸੀਂ, ਜੇ ਤੇ ਸਰਕਾਰ ਮੰਨ ਲਵੇ ਯਾਰ ਚੰਗੀ ਏ। ਦੇਖੋ ਇਹ ਪਾਕਿਸਤਾਨ ਚੱਲੇ ਅਸੀਂ, ਇੰਡੀਆ ਦੇ ਲੋਕ ਆ, ਦੇਸ਼ ਵਾਸੀ ਆ, ਫਿਰ ਇਹ ਮੋਦੀ ਕੀ ਕਰ ਰਿਹਾ ਦੱਸੋ ਜੀ।
haryana ਸਰਕਾਰ ਨੂੰ ਕੀ ਕਹੋਗੇ ਬਾਈ?
haryana ਸਰਕਾਰ ਨੂੰ ਕੀ, ਮੈਂ ਤਾਂ ਸੈਂਟਰ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਇਸ ਤੋਂ ਵੱਡੀ ਤਾਨਾਸ਼ਾਹੀ ਕੋਈ ਨਹੀਂ। ਐਕਸਪਾਇਰ ਗੋਲੇ ਦਾਗੇ ਜਾਂਦੇ ਆ। ਉਂਝ ਤਾਂ ਅਸੀਂ 15 ਅਗਸਤ 26 ਜਨਵਰੀ ਮਨਾਉਂਦੇ ਹਾਂ, ਕਾਹਦੇ ਵਾਸਤੇ ਮਨਾਉਂਦੇ? ਵੀ ਅਸੀਂ ਸੁਤੰਤਰ ਹਾਂ। ਜੇ ਅਸੀਂ ਆਪਣੀ ਮੰਗਾਂ ਹੀ ਨਹੀਂ ਮਨਵਾ ਸਕਦੇ, ਕਾਹਦੇ ਸੁਤੰਤਰ ਹਾਂ ਅਸੀਂ? ਠੀਕ ਹੈ, ਇਹ ਤਾਨਾਸ਼ਾਹੀ ਸਰਕਾਰ ਹੈ। ਜੇ ਇਹਨਾਂ ਦਾ ਮੂੰਹ ਨਹੀਂ ਮੋੜਿਆ ਗਿਆ, ਅੱਗੇ ਇਹਨਾਂ ਨੇ ਹੋਰ ਤਾਨਾਸ਼ਾਹੀ ਕਰਨੀ ਆ। ਅਸੀਂ ਆਪਣੀਆਂ ਫਸਲਾਂ ਬੀਜਦੇ ਹਾਂ, ਅਸੀਂ ਆਪਣਾ ਫਸਲਾਂ ਬੀਜ ਕੇ ਉਹਨਾਂ ਦਾ ਕੀ ਮੁੱਲ ਮਿਲਦਾ? ਕੁਝ ਵੀ ਨਹੀਂ। ਉਹੀ ਫਸਲਾਂ ਰਿਲਾਇੰਸ ਦੇ ਜਾਂ ਹੋਰ ਮੌਲਾਂ ਦੇ ਵਿੱਚ ਜਾ ਕੇ MRP rate ਤੇ ਵਿਕਦੀਆਂ, ਸਾਨੂੰ MSP ਵੀ ਨਹੀਂ ਮੁੱਲ ਮਿਲਦਾ।
ਬਾਬਾ ਜੀ ਮੈਂ ਕਿਹਾ ਹੰਝੂ ਗੈਸ ਦੇ ਗੋਲੇ ਸੁੱਟੇ, ਫਿਰ ਵੀ ਤੁਸੀਂ ਇੱਥੇ ਖੜੇ ਹੋ ਡਟੇ।
ਹਾਂ ਜੀ ਹਾਂ, ਖੜਾਂਗੇ ਅਸੀਂ ਜਦ ਤੱਕ ਸਾਡੇ ਇੱਕ ਹੁੰਦਾ ਨਹੀਂ, ਜਦ ਤੱਕ ਅਸੀਂ ਡਟ ਕੇ ਖੜਾਂਗੇ।
ਕਹਿੰਦੇ ਪਹਿਲਾਂ ਵਾਲਾ ਬੜਾ
ਮਰਨ ਦੀ ਕੋਈ ਪਰਵਾਹ ਨਹੀਂ।
ਪਿਛਲੇ ਵਾਰ ਵਾਲਾ ਬੜਾ ਤਜਰਬਾ ਮਿਲ ਗਿਆ ਹੈ।
ਪਿਛਲੇ ਸਾਲ ਵੀ ਇੱਕ ਸਾਲ ਰਹਿ ਕੇ ਆਇਆ ਮੈਂ delhi.
ਮਰਨਾ ਤਾਂ ਹੈ ਉਹ ਜੀ, ਘਰਾਂ ਵੀ ਮਰ ਜਾਏਂਗੇ, ਉਰੇ ਵੀ ਮਰ ਜਾਏਂਗੇ, ਉਰੇ ਮਰੇਂਗੇ ਜਾਣ ਗਏ ਲੋਕਾਂ ਨੂੰ ਪਤਾ ਲੱਗ ਜਾ ਵੀ ਹਾਂ ਮਰਿਆ ਬੰਦਾ।
ਬੱਚੇ ਸ਼ਹੀਦ ਹੋਏ, ਇੱਕ ਦੇਸ਼ ਦਾ ਮੁਖੀ ਹੋਏ, ਦੇਸ਼ ਦਾ ਪ੍ਰਧਾਨ ਮੰਤਰੀ ਹੋਏ, ਉਹਨੂੰ ਇਹ ਗੱਲ ਸੋਭਦੀ ਨਹੀਂ। ਇੱਕ ਵਾਰ ਉਹਨਾਂ ਨੇ ਆਪਣੇ ਐਗਰੀਮੈਂਟ ਕਰ ਲਿਆ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਅਸੀਂ ਮੰਨ ਲਈਆਂ, ਉਸ ਤੋਂ ਬਾਅਦ ਮੁਕਰ ਜਾਣਾ, ਮੈਂ ਕਹਿੰਦਾ ਇਸ ਤੋਂ ਵੱਡੀ ਕੋਈ ਵੀ ਨਾਪਾਕ ਜਿਹੜੀ ਕਹਿੰਦੇ ਗੱਲ ਨਹੀਂ ਹੋ ਸਕਦੀ।
ਜਥੇਬੰਦੀਆਂ ਕੀ ਕਹਿ ਰਹੀਆਂ ਫਿਰ, ਹੁਣ ਕਦੋਂ ਦੇਣੀਆਂ ਕਾਲ ਜਾਣ ਲਈ?
ਜਦ ਮਰਜ਼ੀ ਮਿਲੇ ਨਹੀਂ ਜੀ, ਅੱਜੇ ਦੇ ਲੈ ਜਾਏ ਹਮੇ ਤਿਆਰ।
ਪਿੱਛੋਂ ਜਦੋਂ ਹੁਕਮ ਹੋਏਗਾ ਸ਼ਾਂਤਮਈ ਤਰੀਕੇ ਨਾਲ।
ਹੋਰ ਮਾੜੀ ਵੀ ਥੋੜੀ ਜਿਹੀ ਮਹਾਰਾਜ, ਨਹੀਂ ਇਹਨੂੰ ਬੁੜੇ ਨੂੰ ਤਾਂ ਪੁੱਛ ਰਹੇ, ਥਮੇ ਵੀ ਕਰੋ ਮਾੜਾ ਮੋਟਾ ਕੰਡਾ। ਹੋਰ ਨਾ ਨਾ, ਹਮੇ ਨਹੀਂ ਹਟਦਾ, ਸਿਰੇ ਜਾ ਕੇ ਹਟेंगे। ਹਾਂ,
ਸਾਥ ਹੈ ਸਾਨੂੰ।
ਮੀਡੀਆ ਦਾ ਬਹੁਤ ਸਪੋਰਟ ਹੈ ਸਾਨੂੰ। ਪਹਿਲਾਂ ਵੀ delhi ਅਸੀਂ ਬੈਠੇ ਰਹੇ, ਮੀਡੀਆ ਦਾ ਸਾਨੂੰ ਇੰਨਾ ਸਪੋਰਟ ਰਿਹਾ। ਹੁਣ ਵੀ ਨੈਟ ਆ ਜਿਹੜਾ 7 ਦਿਨ ਤੋਂ ਬੰਦ ਕੀਤਾ ਗਿਆ, ਉਂਝ ਤਾਂ ਸਾਡਾ
ਫੋਨ ਵੀ ਨਹੀਂ ਲੱਗਦੇ ਹੁਣ ਤਾਂ, ਫੋਨ ਵੀ ਨਹੀਂ ਬੰਦ, ਫੋਨ ਬੰਦ ਹੋ ਗਏ ਸਾਰਾ ਕੁਝ।
ਸਾਰਾ ਬੰਦ ਹੈ ਜੀ।
ਹਾਂ ਜੀ, ਹਾਂ।
ਅਰੇ ਉਂਝ ਤਾਂ ਕਹਿੰਦੇ ਡਿਜੀਟਲ ਇੰਡੀਆ।
ਸਰਕਾਰ ਪੁੱਠੇ ਕੰਮ ਸਰਕਾਰ ਆਪ ਕਰਾ ਰਹੀ ਹੈ, ਇਹ ਦੁਨੀਆ ਕਰ ਰਹੀ ਹੈ, ਦੁਨੀਆ ਸਰਕਾਰ ਉਹ ਕਰਾ ਰਹੀ ਹੈ ਜਿਹੜੀ ਉਹ ਉਲਟੀ ਹੋਰ।
ਟਰੈਕਟਰ ਟਰਾਲੀਆਂ ਤਿਆਰ ਨੇ ਪੂਰੇ ਫਿਰ?
ਸਭ ਤਿਆਰ ਹੈ, ਸਭ ਸਮਾਨ ਤਿਆਰ ਹੈ, ਖਾਣੇ ਤੇ ਲੈ ਕੇ ਸਭ ਤਿਆਰ ਹੈ।
ਬਹੁਤ ਬਹੁਤ ਤਿਆਰ ਹੈ ਜੀ, ਬਹੁਤ ਤਿਆਰੀ, ਫੁੱਲ ਹੈ ਤਿਆਰੀ ਹੈ।
ਤਿਆਰ ਆ, ਜਦੋਂ ਆ ਗਿਆ ਹੁਕਮ ਨਾਲ ਦੇ ਪਾ ਦੋਗੇ ਚਾਲੇ?
ਹਾਂ ਜੀ ਹਾਂ, ਇਹ ਤਾਂ ਸਾਡੇ 10 ਮਿੰਟ
ਫੌਜਾਂ ਤਿਆਰ ਹੈ ਜੀ, ਫੌਜਾਂ ਫਤਿਹ ਕਰਨ ਨੂੰ ਤਿਆਰ ਹੈ, ਸਾਰਾ ਕੁਝ ਨਾਲ ਲੈ ਕੇ ਆਏ ਵੀ ਫੌਜਾਂ।
ਇਹ ਡਰੋਨ ਨਾਲ ਵੀ ਸਿੱਟੀ ਜਾਂਦੇ ਨੇ ਅਥਰੂ ਗੈਸ।
ਉਹ ਜਿਹੜੇ ਸਿੱਟ ਜਾਂਦੇ ਆ, ਉਹ ਦੇਖਦੇ ਆ ਸਬਰ ਸਾਡਾ, ਪਰ ਹਾਲੇ ਤੱਕ ਅਸੀਂ ਉਨਾ ਚਿਰ ਪੀਸਫੁਲੀ ਚੱਲਾਂਗੇ ਜਿੰਨਾ ਚਿਰ ਸਾਡੇ ਆਗੂ ਨਹੀਂ ਜਵਾਬ ਦਿੰਦੇ। ਜਦੋਂ ਆਗੂਆਂ ਦਾ ਆ ਗਿਆ, ਇਹ ਸਿਆਣੇ ਬਜ਼ੁਰਗ ਆ ਸਾਡੇ, ਅਸੀਂ ਇਹਨਾਂ ਨੂੰ ਰਾਹ ਪੱਧਰਾ ਕਰਕੇ ਦੇਵਾਂਗੇ delhi.